ਆਹ ਦੇਖ ਲਓ ਕਿਵੇਂ 2 ਰੁਪਏ ਦੇ ਪਤੰਗ ਨੇ ਪਵਾਤਾ ਗਲੀ ਦੇ ਵਿੱਚ ਘੜਮੱਸ। ਤਾਂ ਇੱਕ ਨਹੀਂ, ਦੋ ਨਹੀਂ, 10-15 ਸਣੇ ਜਨਾਨੀਆਂ ਨੇ ਗਲੀ ਦੇ ਵਿੱਚ ਪਾਇਆ ਗਾ। ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਆਓ ਨਜ਼ਰ ਮਾਰਦੇ ਹਾਂ ਕਿ ਆਖਰ ਕਿਵੇਂ ਇਹ ਸਾਰੀ ਗੱਲਬਾਤ ਹੋਈ ਹੈ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਦੇਖੋਗੇ ਕਿ ਗਲੀ ਦੇ ਵਿੱਚ ਦੇਖਦੇ ਦੇਖਦੇ ਮੁੰਡੇ ਆਉਂਦੇ ਨੇ ਤੇ ਨਾਲ ਹੀ ਜਨਾਨੀਆਂ ਵੀ ਆਉਂਦੀਆਂ ਨੇ ਤੇ ਇੱਕ ਘਰ ਦੇ ਵਿੱਚ ਵੀ ਜਨਾਨੀਆਂ ਬਾਹਰ ਨਿਕਲਦੀਆਂ ਨੇ ਤੇ ਉਸ ਤੋਂ ਬਾਅਦ ਗਲੀ ਦੇ ਵਿੱਚ ਪੂਰਾ ਘੜਮੱਸ ਪੈ ਜਾਂਦਾ ਹੈ। ਤਾਂ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਕਿਸ ਕਦਰ ਚਰਮ ਸੀਮਾ ਤੇ ਹੈ, ਇਸ ਦਾ ਅੰਦਾਜ਼ਾ ਇੱਥੋਂ ਹੀ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਹੀ ਕੋਈ ਦਿਨ ਐਸਾ ਜਾਂਦਾ ਹੋਵੇ ਜਿਸ ਦਿਨ ਸ਼ਹਿਰ ਦੇ ਵਿੱਚ ਗੋਲੀ ਚੱਲਣ ਦੀ ਵਾਰਦਾਤ ਨਾ ਹੁੰਦੀ ਹੋਵੇ। ਇੱਕ ਵਾਰ ਫਿਰ ਹੁੱਲੜਬਾਜ਼ਾਂ ਦੇ ਵੱਲੋਂ ਮੁਹੱਲੇ ਦੇ ਵਿੱਚ ਜੰਮ ਕੇ ਗੋਲੀਬਾਰੀ ਕੀਤੀ ਅਤੇ ਲੋਕਾਂ ਨੂੰ ਕੁੱਟਮਾਰ ਕਰਕੇ ਜ਼ਖਮੀ ਕੀਤਾ ਗਿਆ। ਤਾਂ ਦੱਸ ਦਈਏ ਕਿ ਡੀਜੇ ਦੇ ਉੱਤੇ ਹੁੱਲੜਬਾਜ਼ ਨੱਚ ਰਹੇ ਸੀ, ਸ਼ਰਾਬ ਪੀ ਕੇ ਬੋਤਲਾਂ ਗੁਆਂਢੀਆਂ ਦੇ ਘਰ ਸੁੱਟੀਆਂ, ਜਿਸ ਨੂੰ ਲੈ ਕੇ ਇਹਨਾਂ ਦੇ ਵਿੱਚ ਕਹਾ ਸੁਣੀ ਹੋ ਗਈ ਤੇ ਫਿਰ ਮੁੰਡੇ ਬੁਲਾ ਕੇ ਕੁੱਟਮਾਰ ਕੀਤੀ ਹੈ। ਆਓ ਸੁਣਦੇ ਹਾਂ।
ਖਾਲੀ ਬੋਤਲਾਂ ਬੀਅਰ ਦੀਆਂ ਦੋ ਤਿੰਨ ਮੇਰੇ ਘਰ ਵੱਲ ਸਿੱਟੀਆਂ ਤੇ ਉਹਦਾ ਵਿਰੋਧ ਕਰਦੇ ਹੋਏ ਮੈਂ ਉਹਨਾਂ ਨੂੰ ਬੋਲਿਆ ਵੀ ਮੈਂ ਕਿ ਤੁਸੀਂ ਇਹ ਮੇਰੇ ਘਰ ਵੱਲ ਕਿਉਂ ਚਲਾ ਰਹੇ ਹੋ? ਮੇਰੀ ਫੈਮਿਲੀ ਉੱਪਰ ਖੜੀ ਹੈ, ਸਾਰੇ ਬੱਚੇ ਛੋਟੇ ਛੋਟੇ 3-3 ਸਾਲ ਦੇ ਬੱਚੇ ਬੱਚੇ ਖੇਡ ਰਹੇ ਨੇ। ਪਰ ਉਹਨੇ ਇੱਕ ਨਾ ਸੁਣੀ। ਫਿਰ ਉਹਨਾਂ ਦੇ ਫੈਮਿਲੀ ਮੈਂਬਰ ਨੇ ਵਿੱਚ ਪੈ ਕੇ ਸਾਡਾ ਸੌਟ ਆਊਟ ਕਰਾਤਾ ਫੜ ਕੇ, ਉਹਨਾਂ ਨੇ ਮਾਫੀ ਮੰਗ ਲਈ ਔਰ ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਨਹੀਂ। ਹੁਣ ਕਹਿੰਦਾ ਇਹ ਗਲਤੀ ਨਹੀਂ ਕਰਦੇ। ਮੈਂ ਕਿਹਾ ਕੋਈ ਗੱਲ ਨਹੀਂ। ਇਸ ਦੇ ਦੌਰਾਨ ਅਸੀਂ ਥੱਲੇ ਚਲੇ ਗਏ ਹਾਂ, ਉਹਦਾ ਖਾਣਾ ਖੁਣਾ ਖਾਣ ਲੱਗ ਪਏ। ਅੱਧਾ ਪੌਣਾ ਘੰਟਾ ਆਇਆ, ਉਹਨਾਂ ਵਿੱਚੋਂ ਅਣਪਛਾਤੇ ਬੰਦੇ ਪੰਜ ਜਿਹੜੇ ਕਿ ਬੰਦੇ ਲੈ ਕੇ ਆ ਗਏ, ਫੜ ਕੇ ਉਹਨਾਂ ਨੇ ਹਵਾਈ ਫਾਇਰ ਕੱਢੇ, ਪੰਜ ਗੋਲੀਆਂ ਮੇਰੇ ਘਰ ਤੇ ਚਲਾਈਆਂ, ਦੋ ਮੇਰੇ ਸਾਹਮਣੇ ਆ। ਮੇਰਾ ਪੜੋਸੀ ਰਮਨ ਸੇਠੀ ਵਿਦ ਪੰਜਾਬ ਪੁਲਿਸ ਲੱਗਾ ਆ, ਉਹਦੇ ਉੱਪਰ ਵੀ ਉਹਨੇ ਹਵਾਈ ਫਾਇਰ ਕੀਤੇ ਔਰ ਸਾਰੇ ਘਰਦਿਆਂ ਨੂੰ ਸਾਰਿਆਂ ਨੂੰ ਕੁੱਟ ਕਟਾ ਕੇ ਚਲੇ ਗਏ ਔਰ ਘਰੇ ਵੜੇ ਸਾਡੇ। ਵਿਦ ਮੂਵੀ ਹੈ ਸਾਡੇ ਕੋਲੇ, ਵਿਦ ਖੋਲ ਹੈ, ਜਿਹੜੇ ਪਿਸਟਲ ਉਹਨਾਂ ਨੇ ਚਲਾਏ ਨੇ, ਵਿਦ ਖੋਲ ਹੈ ਸਾਡੇ ਕੋਲੇ, ਪ੍ਰੂਫ ਹੈ ਉਹਦਾ।
ਇੱਕ ਮੋਬਾਈਲ ਵੀ ਹੈਗਾ ਨਾ।
ਹਾਂਜੀ।
ਤੇ ਤੁਸੀਂ ਮਤਲਬ ਉਹਨਾਂ ਨੂੰ ਰੋਕਿਆ ਨਹੀਂ?
ਰੋਕੀਏ ਸਰ ਕਿਵੇਂ? ਜਿਹਨਾਂ ਦੋ ਬੰਦਿਆਂ ਕੋਲ ਹਥਿਆਰ ਸੀਗੇ, ਇੱਕ ਕੋਲ ਕਾਪਾ ਸੀਗਾ। ਕੀ ਅਸੀਂ ਕੀ ਕਰੀਏ? ਰੋਕਣ ਦੇ ਚੱਕਰ 'ਚ ਪੜੋਸੀ ਮੁੰਡਾ ਅੱਗੇ ਆਇਆ ਵਿਚਾਰਾ, ਕੀ ਹੋਇਆ, ਉਹਨੂੰ ਵੀ ਫੜ ਲਿਆ ਉਹਨਾਂ ਨੇ, ਉਹਦਾ ਵੀ ਸਿਰ ਪਾੜਦਾ ਫੜ ਕੇ। ਮੇਰਾ ਭਾਂਜਾ ਆਇਆ ਸੀ, ਉਹਦਾ ਵੀ ਸਿਰ ਪਾੜਦਾ ਉਹਨੇ ਫੜ ਕੇ।
ਸ਼ਿਕਾਇਤ ਕੀਤੀ ਪੁਲਿਸ ਨੂੰ?
ਕਿਹਾ ਸਰ ਕੀਤੀ ਹੈ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ?
ਐਸਐਸਓ ਸਾਹਿਬ ਨੇ, ਉਹ ਕਹਿੰਦੇ ਬਸ ਕਰਦੇ ਆ ਜੀ, ਕਾਰਵਾਈ ਕਰਦੇ ਆ।
ਪ੍ਰਸ਼ਾਂਤ ਜੀ,
ਮਹੱਲੇ ਵਿੱਚ ਡੀਜੇ ਲੱਗਾ ਸੀਗਾ, ਸ਼ਰਾਬ ਸ਼ਰੂਬ ਚੱਲਦੀ ਪਈ ਸੀ। ਚਲੋ ਪੀਤੀ ਪੀਂਦਾ ਹਰ ਕੋਈ ਹੈ, ਤੁਸੀਂ ਤਰੀਕਿਆਂ ਰਹੋ। ਖਾਲੀ ਬੋਤਲਾਂ ਗੁਆਂਢੀਆਂ ਘਰੇ ਫੈਂਕਣੀਆਂ ਸ਼ੁਰੂ ਕਰਤੀਆਂ। ਉਹਨਾਂ ਨੇ ਰੋਕਿਆ, ਰੋਕਣ ਦੇ ਬਾਵਜੂਦ ਕਿਹਾ ਕੁਛ ਵੀ ਨਹੀਂ, ਚਲੋ ਆਪਦੇ ਆਪਦੇ ਘਰੇ ਚਲੇ ਗਏ, ਠੀਕ ਹੈ ਜੀ, ਹੁਣ ਨਹੀਂ ਸੁੱਟਦੇ। 5 ਮਿੰਟ ਨਹੀਂ ਪਏ, ਚਾਰ ਪੰਜ ਮੁੰਡੇ ਪਿਸਟਲ ਲੈ ਕੇ ਆਏ ਨੇ, ਆਂਢੀ ਗੁਆਂਢੀ ਫਾਇਰ ਮਾਰਨੇ ਸ਼ੁਰੂ ਕਰਤੇ। ਫਿਰ ਇੰਨਾ ਸ਼ੁਕਰ ਹੈ ਕਿਸੇ ਗੋਲੀ ਨਹੀਂ ਲੱਗੀ। ਜਿਹੜੇ ਛਡਾਣ ਆਏ ਉਹ ਵੀ ਸਿਰ ਸੁਰ ਪੜਾ ਕੇ ਵਿਚਾਰੇ ਹਸਪੀਟਲ ਪਏ ਆ। ਇਸ ਕਰਕੇ ਪ੍ਰਸ਼ਾਸਨ ਕੋਲ ਆਏ ਆ ਵੀ ਆਹ ਕੀ ਗੁੰਡਾਗਰਦੀ ਨੂੰ ਕੰਟਰੋਲ ਕੀਤਾ ਜਾਵੇ ਤੇ ਸ਼ਰਾਰਤੀ ਅਨਸਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਮੈਂ ਸੁਭਾਸ਼ ਚੰਦਰ ਜੀ, ਆਪਣਾ ਨੁੱਕਰ ਤੇ ਦੁਕਾਨ ਹੈ ਮੇਰੇ ਲੜਕੇ ਦੀ। ਇਹ ਪੰਜ ਛੇ ਬੰਦੇ ਆਏ ਨੇ, ਆਪਸ ਵਿੱਚ ਉੱਥੇ ਮੇਰੀ ਦੁਕਾਨ ਅੱਗੇ ਲੜ ਪਏ ਨੇ। ਉਹ ਇੱਕ ਬੰਦਾ ਕਹਿ ਰਿਹਾ, ਤੂੰ ਨਾ ਜਾ, ਤੂੰ ਫੈਰ ਕੱਢੇਗਾ, ਇੱਕ ਤੂੰ ਨਾ ਜਾ, ਫੈਰ ਕੱਢੇਗਾ। ਫਿਰ ਇਹ ਬੰਦੇ ਜੋ ਭੱਜ ਕੇ ਗਏ ਨੇ, ਮੈਂ ਵੀ ਇਹਨਾਂ ਦੇ ਮਗਰ ਜਾ ਕੇ ਵੇਖਿਆ ਤੇ ਇਹਨਾਂ ਨੇ ਲੋਹੇ ਦੇ ਗੇਟ ਨੂੰ ਪੁਲਿਸ ਦਾ ਮੁਲਾਜ਼ਮ ਨੂੰ ਠੁੱਡੇ ਮਾਰੇ ਨੇ। ਉਹ ਸਾਰੇ ਕੋਠੇ ਚੜ੍ਹ ਕੇ ਬੂਹਾ ਮਾਰ ਲਿਆ ਔਰ ਉੱਪਰ ਜਾ ਇਹਨਾਂ ਨੇ ਥੱਲਿਓਂ ਇੱਕ ਚਿੱਟੀ ਜਰਸੀ ਵਾਲਾ ਵਿੱਚ ਆਇਆ ਜੇ, ਉਹਨੇ ਫੈਰ ਕੱਢੇ ਨੇ। ਹਾਂ, ਇਹ ਤਿੰਨੇ ਬੰਦੇ ਨੇ ਜੋ ਫਾਇਰ ਕਰਦੇ ਵੇਖਿਆ ਤੇ ਉਹ ਫਾਇਰ ਕਰਦੇ, ਮੈਂ ਕਿਹਾ ਕੀ ਗੱਲ ਹੋਈ ਏ? ਉਹਨੇ ਇੱਕ ਹੋਰ ਫਾਇਰ ਕੱਢਿਆ, ਨਿਕਲ ਕੇ ਭੱਜ ਗਏ। ਇੱਕ ਬੰਦਾ ਫਿਰ ਪਿੱਛੋਂ ਹੀ ਮੁੜ ਕੇ ਆ ਗਿਆ, ਉਹਨੇ ਕੁਛ ਉਹਨਾਂ ਨੂੰ ਕਹਿ ਕੇ ਗਿਆ ਜਿਨ੍ਹਾਂ ਦੇ ਘਰੇ ਆਇਆ ਸੀ, ਫਿਰ ਭੱਜ ਗਿਆ। ਤੇ ਬੜਾ ਬੁਰਾ ਹਾਲ ਹੈ ਜੀ ਇਹ ਫਿਰੋਜ਼ਪੁਰ ਦਾ। ਇੱਥੇ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਨਾ। ਆਹ ਦੇਖੋ, ਕੋਈ ਖੁਸ਼ੀ ਦਾ ਮੌਕਾ ਸੀ, ਇੱਥੇ ਫਾਇਰ ਚੱਲੇ ਨੇ, ਫਾਇਰ ਕੱਢਣ ਵਾਲੇ ਨੇ ਨਹੀਂ ਪਰਵਾਹ ਕੀਤੀ ਵੀ ਮੈਂ ਫਾਇਰ ਕੱਢਣ ਲੱਗਾ ਵੀ ਕਮ ਸੇ ਕਮ ਕਿਸੇ ਦੇ ਗਰਦਨ ਤੇ ਵੱਜੇ, ਧੌਣ ਤੇ ਵੱਜੇ, ਬੰਦਾ ਮਰਿਆ ਮਰ ਸਕਦਾ ਸੀ। ਇਹ ਕੁਦਰਤ ਰੱਖ ਗਈ, ਉਹਦੇ ਵੱਲੋਂ ਮਾਰਨ ਵਾਲੋਂ ਕੋਈ ਕਸਰ ਨਹੀਂ ਸੀ।
ਖੈਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਫਿਲਹਾਲ ਪੁਲਿਸ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਤਿਆਰ ਨਹੀਂ ਹੈ, ਪਰ ਦਾਅਵਾ ਕਰ ਰਹੀ ਹੈ ਕਿ ਜਲਦ ਹੁੱਲੜਬਾਜ਼ਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।